ਭਾਜਪਾ ਪੰਜਾਬ ਦੇ ਸਾਬਕਾ ਪ੍ਰਧਾਨ ਅਤੇ ਜਲੰਧਰ ਤੋਂ ਸਾਬਕਾ ਵਿਧਾਇਕ ਮਨੋਰੰਜਨ ਕਾਲੀਆ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਸਨ, ਉਹਨਾਂ ਨੇ ਦੇਰ ਰਾਤ ਰਿਹਾਇਸ਼ ਤੇ ਹੋਈ ਰਾਕੇਟ ਲਾਂਚਰ ਹਮਲੇ ਦੀ ਸਖਤ ਨਿੰਦਾ ਕਰਦੇ ਹੋਏ ਨਵਾਂ ਸ਼ਹਿਰ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਪੰਜਾਬ ਦੇ ਕਾਰਜਕਾਰੀ ਮੈਂਬਰ ਸੰਜੀਵ ਭਾਰਦਵਾਜ ਨੇ ਸਵਾਲ ਚੁੱਕੇ ਨੇ ਤੇ ਪੰਜਾਬ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਜੇਕਰ ਇਹ ਸੰਭਵ ਨਹੀਂ ਹੈ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਗੱਦੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਦਿੱਲੀ ਦੇ ਪੁਰਾਣੇ ਤੌਰ ਤਰੀਕਿਆਂ ਤੋਂ ਦੂਰ ਰਹੋ ਅਤੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਤੇ ਧਿਆਨ ਕੇਂਦਰਿਤ ਕਰੋ। ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਗੋਲੀਬਾਰੀ ਹੁੰਦੀ ਰਹਿੰਦੀ ਹੈ, ਲੁੱਟ-ਖੋਹ ਦੀਆਂ ਘਟਨਾਵਾਂ ਆਮ ਹੋ ਗਈਆਂ ਹਨ। ਹੁਣ ਪੰਜਾਬ ਦੇ ਵਿੱਚ ਰਾਕੇਟ ਲਾਂਚਰਾਂ ਦੇ ਨਾਲ ਹਮਲੇ ਵੀ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚ ਹਰ ਰੋਜ਼ ਅਜਿਹੇ ਹਮਲੇ ਹੋ ਰਹੇ ਨੇ। ਪੰਜਾਬ ਦੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ।
ਉਹਨਾਂ ਦੇ ਘਰ ਇਹ ਹਮਲਾ ਹੋਣਾ ਗ੍ਰਨੇਡ ਦੇ ਨਾਲ ਬੜੀ ਮੰਦਭਾਗੀ ਘਟਨਾ ਹੈ। ਇਹ ਪੰਜਾਬ ਪੁਲਿਸ ਤੇ ਵੀ ਕੁਐਸਚਨ ਚੱਕ ਰਹੀ ਹੈ ਤੇ bhagwant mann ਜੀ ਤੇ ਵੀ ਜੋ ਰਾਜਪਾਟ ਕਰ ਰਹੇ ਉਹਨਾਂ ਤੇ ਵੀ ਕੁਐਸਚਨ ਆ ਰਿਹਾ ਮਾਰਕ। ਤੇ ਰਾਤ ਨੂੰ 1 ਵਜੇ ਜਾ ਕੇ ਗ੍ਰਨੇਡ ਸੁੱਟਿਆ ਜਾਂਦਾ, ਜਦ ਕਿ ਇਹ ਕਾਮਨ ਗੱਲ ਹੋ ਗਈ ਆ ਪੰਜਾਬ ਦੇ ਵਿੱਚ। ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਸੀ ਅੱਗੇ, ਜਿਸ ਤਰ੍ਹਾਂ ਕਦੇ ਚੇਨ ਸਨੈਚਿੰਗ ਕਰਨੀ, ਕਿਸੇ ਦੀ ਸਕੂਟੀ ਖੋਹ ਲਈ, ਕਿਸੇ ਨੂੰ ਕੁਛ ਖੋਹ ਲਿਆ, ਕਿਸੇ ਦੇ ਪੈਸੇ ਖੋਹ ਲਏ, ਕਿਸੇ ਦਾ ਮੋਬਾਈਲ ਖੋਹ ਲਿਆ, ਤੁਰੇ ਜਾਂਦੇ। ਇਹ ਤਾਂ ਕਾਮਨ ਗੱਲ ਹੋ ਗਈ ਆ, ਇਹ ਤਾਂ ਹੁਣ ਘਟਨਾ ਰਹੀ ਨਹੀਂ ਪੰਜਾਬ ਦੇ ਵਿੱਚ। ਹੁਣ ਜਿਸ ਤਰ੍ਹਾਂ ਪੰਜਾਬ 'ਚ ਅਸੀਂ ਰੋਜ਼ ਸੁਣਦੇ ਹਾਂ, ਕਦੀ ਬਠਿੰਡੇ, ਕਦੀ ਮੋਗਾ, ਅੱਜ ਮੋਹਾਲੀ, ਕਿਤੇ ਆ ਸਾਡੇ ਕੋਲ ਬੰਗਿਆਂ ਦੇ ਕੋਲ ਗੋਸਲਾ, ਇੱਥੇ ਵੀ ਕੱਲ੍ਹ ਗੋਲੀ ਚੱਲੀ ਆ। ਉਹ ਚਾਰੇ ਬੰਦੇ ਘਰ ਦੇ ਪੁਲਿਸ ਵਾਲੇ ਆ। ਇਹ ਕੀ ਕਿੱਧਰ ਨੂੰ ਜਾ ਰਿਹਾ ਪੰਜਾਬ? ਪੰਜਾਬ ਨੂੰ ਅਸੀਂ ਕਹਿੰਦੇ ਆ ਕਿ ਬੜੀ ਇਹ ਧਰਤੀ ਜਿਹੜੀ ਆ ਬੜੀ ਫਕੀਰਾਂ ਦੀ ਆ, ਗੁਰੂਆਂ ਦੀ ਆ, ਪੀਰਾਂ ਦੀ ਧਰਤੀ ਆ, ਪਰ ਇੱਥੇ ਅੱਜ ਕੀ ਹੋ ਰਿਹਾ ਪੰਜਾਬ 'ਚ? bhagwant mann ਜੀ, ਜੇ ਤੁਹਾਡੇ ਕੋਲੋਂ ਪੰਜਾਬ ਦਾ ਰਾਜਪਾਟ ਨਹੀਂ ਚਲਾਉਣਾ ਆਉਂਦਾ ਤਾਂ ਛੱਡ ਦਿਓ। ਦਿੱਲੀ ਲੋਕਾਂ ਨੇ ਤੁਹਾਡੇ ਤੋਂ ਛਡਾ ਲਿਆ, ਕਿਉਂਕਿ ਝੂਠ ਦੀ ਰਾਜਨੀਤੀ ਜਿਹੜੀ ਆ ਉਹ ਜ਼ਿਆਦਾ ਦੇਰ ਨਹੀਂ ਚੱਲਦੀ। ਦਿੱਲੀ ਦੇ ਵਿੱਚ ਤੁਸੀਂ ਬੜਾ ਝੂਠ ਬੋਲਿਆ, ਹਰ ਚੀਜ਼ ਨੂੰ ਲੈ ਕੇ ਝੂਠ ਬੋਲਿਆ, ਅੱਜ ਲੋਕਾਂ ਨੇ ਤੁਹਾਨੂੰ ਵਿਹਲੇ ਕਰਤਾ ਉੱਥੋਂ। ਹੁਣ ਜਿਹੜੀ ਉੱਥੇ ਦੀ ਵਿਹਲੀ ਜਨਤਾ ਵਾ, ਪ੍ਰਾਹੁਣੇ ਇੱਥੇ ਪੰਜਾਬ 'ਚ ਆ ਗਏ ਆ, ਉਹ ਪ੍ਰਾਹੁਣੇ ਜਿਹੜੇ ਆ ਪੰਜਾਬ 'ਚੋਂ ਜਾ ਕੇ ਰਾਜੀ ਨਹੀਂ ਆ, ਕਿਉਂਕਿ ਪੰਜਾਬ ਸਰਕਾਰ ਤੁਹਾਡੀ ਆ, ਤੁਸੀਂ ਸੇਵਾ ਪਾਣੀ ਕਰ ਰਹੇ ਹੋ। ਤੁਹਾਨੂੰ ਦਿੱਲੀ ਦੀ ਇੰਟੈਲੀਜੈਂਸ ਦਾ ਪਤਾ, ਪੰਜਾਬ ਦੀ ਇੰਟੈਲੀਜੈਂਸ ਦਿੱਲੀ ਜਾ ਕੇ ਤੁਹਾਨੂੰ ਸਾਰਾ ਕੁਝ ਦੱਸਦੀ ਆ, ਪਰ ਪੰਜਾਬ ਦੀ ਇੰਟੈਲੀਜੈਂਸ ਪੰਜਾਬ 'ਚ ਨਹੀਂ ਦੱਸਦੀ ਤੁਹਾਨੂੰ ਵੀ ਕਾਲੀਆ ਜੀ ਦੇ ਅਟੈਕ ਹੋਣ ਵਾਲਾ ਜਾਂ ਗ੍ਰਨੇਡ ਨਾਲ ਹਮਲੇ ਹੁੰਦੇ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਹੁੰਦੇ ਪੁਲਿਸ ਤੇ। ਇਹਦਾ ਕੌਣ ਜ਼ਿੰਮੇਵਾਰ ਆ? ਇਹ ਤੁਸੀਂ ਆ, ਸਰਕਾਰ ਚਲਾ ਰਹੇ ਹੋ, ਤੁਹਾਡੇ ਤੇ ਹੀ ਕੁਐਸਚਨ ਉੱਠਿਆ ਜਾਊਗਾ ਕਿ ਤੁਸੀਂ ਇਹਨੂੰ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਾਬੂ ਕਰੋ, ਨਹੀਂ ਤਾਂ ਜਨਤਾ ਤੁਹਾਨੂੰ ਜਲਦੀ ਹੀ ਵਿਹਲਾ ਕਰਨ ਵਾਲੀ ਆ ਤੇ ਬੀਜੇਪੀ ਦੁਬਾਰਾ ਆਏਗੀ, ਅਸੀਂ ਆਪੇ ਹੀ ਸੁਧਾਰ ਲਾਂਗੇ ਪੰਜਾਬ ਨੂੰ।
ਸਾਡੇ।
ਗੋਲੀਆਂ ਚੱਲੀਆਂ, ਮੈਂ ਦੱਸ ਕੇ ਹਟਿਆ ਕਿ ਲਾਅ ਆਰਡਰ ਹੈ ਹੀ ਨਹੀਂ ਕਿਸੇ ਪਾਸੇ ਵੀ। ਕਦੀ ਫਗਵਾੜੇ ਗੋਲੀ ਚੱਲਦੀ ਹੈ, ਕਦੀ ਲੁਧਿਆਣੇ ਚੱਲਦੀ ਹੈ। ਲੁਧਿਆਣੇ ਦਾ ਤੀਏ ਦਿਨ ਕੇਸ ਕੋਈ ਨਾ ਕੋਈ ਰਹਿੰਦਾ। ਤੁਹਾਡਾ ਐਮਐਲਏ ਵੀ ਮਾਰਤਾ ਗਿਆ ਉੱਥੇ। ਤੁਸੀਂ ਕੀ ਕਰ ਰਹੇ ਹੋ? ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹੋ? ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਡੇ ਮੂਹਰੇ ਕਿ ਇਸ ਚੀਜ਼ ਨੂੰ ਰੋਕਿਆ ਜਾਵੇ, ਚਾਹੇ ਪੋਲੀਟੀਕਲ ਲੀਡਰ ਜਿੰਨੇ ਨੇ ਬੀਜੇਪੀ ਦੇ ਸੀਨੀਅਰ ਲੀਡਰ ਹੈ, ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤਾਂ ਕਿ ਉਹ ਪੰਜਾਬ ਦੇ ਵਿੱਚ ਵਿਚਰ ਸਕਣ, ਪਿੰਡਾਂ 'ਚ ਜਾ ਸਕਣ, ਪਿੰਡਾਂ 'ਚ ਜਾ ਕੇ ਆਪਣੇ ਪਾਰਟੀ ਦਾ ਪ੍ਰਚਾਰ ਵਿਸਤਾਰ ਕਰ ਸਕਣ।